ਸਾਫ ਸਾਫ ਮੌਸਮ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਆਏ ਸੀ ਅੱਜ ਮਾਲ ਦੇ ਵਿੱਚ ਕੁਝ ਸਮਾਨ ਦੇਖਣ ਤੇ ਮਨਪ੍ਰੀਤ ਅੱਜ ਘਰੇ ਕਰਕੇ ਵਿਰਾਜ ਦਾ, ਮਨਪ੍ਰੀਤ ਦਾ ਅਸੀਂ ਲਾਹਾ ਲਿਆ ਵੀ ਚੱਲ ਵਿਰਾਜ ਨੂੰ ਘਰੇ ਰੱਖ ਲੂਗੇ, ਨਹੀਂ ਤਾਂ ਵਿਰਾਜ ਕੁਝ ਦੇਖਣ ਹੀ ਨਹੀਂ ਦਿੰਦਾ। ਬਾਹਲਾ ਖਰਾਬ ਆ, ਸ਼ਰਾਰਤਾਂ ਬਾਹਲੀਆਂ ਕਰਦਾ। ਆ ਤਾਂ ਵੱਡੇ ਬੱਚਿਆਂ ਦੇ ਆ, ਛੋਟਿਆਂ ਦੇ ਹੈ ਨਹੀਂ। ਵਿਰਾਜ ਮੇਚ ਦੇ ਆਹ ਹੈ। ਆਹ ਰੈੱਡ ਕਲਰ ਦੀ। ਫਲੱਫੀ ਕੋਟ ਆ ਵੀ ਗਏ ਬੱਚਿਆਂ ਦੇ। ਮੈਨੂੰ ਆਹ ਕਲਰ ਬਹੁਤ ਪਿਆਰਾ ਲੱਗਦਾ, ਫੌਜੀਆਂ ਵਾਲਾ। ਆਹ ਫਲੱਫੀ ਕਿੰਨੇ ਸੋਹਣੇ ਜਸਪ੍ਰੀਤ, ਡਬਲ ਬਣਿਆ ਹੋਇਆ। ਸੋਹਣੀ ਚੀਜ਼ ਹੈ, ਬਹੁਤ ਸੋਹਣੀ ਚੀਜ਼ ਹੈ, ਡਬਲ ਬਣਿਆ। ਆਹ ਫਲੱਫ ਇਹਦੇ ਵਿੱਚ ਵੀ ਆ ਗਏ ਬੱਚਿਆਂ ਵਾਲੇ ਕੱਪੜੇ। ਬਾਅਦ ਚ ਵੇਹਨੇ ਜੇ ਉਹ ਮਿਲ ਗਈ ਇੱਥੋਂ। ਨੇਲ ਪੇਂਟ ਹਾਂ ਵਿਖਾਉਂਦੇ ਆ। ਉਹ ਟਿਊਬ ਦੇ ਵਿੱਚ ਆ ਨਾ। ਇੱਥੋਂ ਤਾਂ ਜ਼ਰੂਰ ਮਿਲ ਜੂਗੀ, ਇੱਥੋਂ ਤਾਂ ਜ਼ਰੂਰ ਮਿਲ ਜੂਗੀ। ਆ ਵੀ ਆ ਸਾਰੇ ਮੇਕਅਪ ਦਾ ਸਮਾਨ, ਕੁੜੀਆਂ ਨੂੰ, ਲੇਡੀਜ਼ ਨੂੰ ਮੇਕਅਪ ਦੇ ਸਮਾਨ ਦਾ ਬਹੁਤ ਹੁੰਦਾ।
ਆ ਜਿਹੜੀ ਫਰਾਕ ਟੰਗੀ ਹੈ।
ਇਹ ਵੀ ਉਹ ਆ। ਅਸੀਂ ਆਏ ਸੀ ਇੱਥੇ ਕੱਪੜਿਆਂ ਵਾਲੀ ਸ਼ਾਪ ਤੇ, ਰੈਡੀਮੇਡ ਕੱਪੜੇ ਆ, ਫਰਾਕ ਵਗੈਰਾ। ਵੇਖਦੇ ਆ ਜੇ ਕੋਈ ਜਸਪ੍ਰੀਤ ਨੂੰ ਪਸੰਦ ਆਈ। ਬਹੁਤ ਸੋਹਣੇ ਆ। ਲੰਚ ਟਾਈਮ ਆ ਉਹਦਾ, ਲੰਚ ਟਾਈਮ ਆ।
ਕਿੱਧਰ ਚੱਲ ਗਈ ਜਸਪ੍ਰੀਤ? ਗੋਲਡ ਦੇਖੋ, ਸਾਰਾ ਅਸਲੀ ਦਾ। ਜੁੱਤੀਆਂ ਦਾ ਤਾਂ ਕੋਈ ਅੰਤ ਹੀ ਨਹੀਂਗਾ ਹਨਾ। ਮੈਂ ਕਿਹਾ ਜੁੱਤੀਆਂ ਦਾ ਤਾਂ ਕੋਈ ਅੰਤ ਹੀ ਨਹੀਂ। ਆਹ ਚੀਜ਼ ਵੇ ਕਿੱਡੀ ਇੰਨੀ ਹੌਲੀ ਆਹ ਚੀਜ਼, ਸਿੰਪਲ ਦੀ ਸਿੰਪਲ ਆਵੇ। ਮੈਨੂੰ ਬੜੀ ਪਸੰਦ ਆਈ ਆਹ। ਇਹ ਹੈਗੀ ਆ 299 ਦੀ। ਹੈ?
ਆਓ ਲਾ ਕੇ ਰੱਖ ਜਾਂਦੇ।
ਆ ਵੇਖੀ, ਆਹ ਟਰਾਈ ਕਰੀ ਜਸਪ੍ਰੀਤ, ਆਹ ਟਰਾਈ ਕਰੀ।
ਇਹ ਨਹੀਂ ਮੰਮਾ, ਬੁੜੀਆਂ ਵਾਲੀ ਓਏ।
ਲੈ ਦੱਸ, ਬੁੜੀਆਂ ਵਾਲੀ ਆ ਕਹਿੰਦੀ ਇਹ ਨਹੀਂ ਲੈਣੀ। ਆਵੇ ਆਹ ਵੇਖ ਕਿੱਡਾ ਸੋਹਣਾ ਆਹ ਸਲੀਪਰ ਟੈਪ ਕਿੰਨਾ ਸੋਹਣਾ ਜਸਪ੍ਰੀਤ। ਉਰੇ ਆ। ਕਾਫੀ ਕੁਛ ਨਵਾਂ, ਨਵੇਂ ਸਟੋਰ ਖੁੱਲ ਗਏ ਆ ਨਾ ਇਹ, ਜਦੋਂ ਇਹ ਨਵਾਂ ਬਣਿਆ ਕਾਫੀ ਖੁੱਲ ਗਏ। ਨਾ ਕੁਛ ਵੀ ਨਹੀਂ, ਥੱਲੇ ਤਾਂ ਕੁਛ ਵੀ ਨਹੀਂ ਹੈਗਾ, ਖਾਲੀ ਹੈ। ਉਧਰ ਸਿਰੇ ਤੱਕ ਜਾਇਓ ਨੇ, ਆ ਜਾ। ਆ ਵੀ ਲੇਡੀਜ਼ ਕੱਪੜਿਆਂ ਦੀ ਹੈ। ਸਿਰੇ ਤੱਕ ਜਾਇਓ ਨੇ, ਆ ਜਾ। ਮਨਪ੍ਰੀਤ ਦਾ ਲਾਹਾ ਲੈ ਲਈਦਾ। ਸਹੀ। ਇੱਕ ਦੁਕਾਨ ਆ ਆ ਗਈ ਜੁੱਤੀਆਂ ਵਾਲੀ, ਬੂਟਾਂ ਵਾਲੀ। ਇਹ ਤਾਂ ਉਹ ਦੁਕਾਨ ਨਹੀਂ ਕਿ ਉਧਰ ਵਾਲੀ ਜਿਵੇਂ ਆਪਣੇ ਸੀਗੀ ਉਧਰ, ਉਹ ਇੱਧਰ ਆ ਗਈ।
76.
76, ਓਕੇ।
呢度有好多嘅都。裏面有好多款嘅，可以喺嗰度睇下。
ਆ ਵੀ ਡਿਜ਼ਾਈਨ ਵਾਲੀ ਸੋਹਣੀ ਹੈ ਨਾ।
300 ਦੀ ਹੈ।
300 ਦੀ।
嗰度有好多款。
ਹੂੰ ਤਨ ਤਨ ਤਨ।
呢個係咪要？
ਤਨ ਬਾਈ। ਆਵੇ ਉੱਪਰ ਪਏ ਪਰਸ।
ਜੀਨ ਵਿੱਚ ਆ।
ਆਵੇ ਆ ਜਾ ਉਹ ਦੂਜੇ।
呢啲 100。
100 100 ਦੇ, 100 100।
100。
ਮੈਂ ਤਾਂ ਰੇਟ ਵੇਖ ਵੇਖ ਰੱਖੀ।
ਲੈ ਲਾ ਇਹਨੂੰ। ਆ ਵੇਖ, ਲਿਖ ਕੇ ਲਾਇਆ ਉਹਨਾਂ ਨੇ। ਹਾਂ ਤਾਂ ਜ਼ਰੂਰ ਲੈ। ਆਵੇ ਆ ਕਿੱਡੀ ਸੋਹਣੀ।
This one is 200.
ਹਾਂ, ਓਕੇ ਓਕੇ।
ਮੰਮਾ, ਤੁਸੀਂ ਵੀ ਭਾਵੇਂ ਇੱਥੇ ਕੋਈ ਪਸੰਦ।
ਮੇਰੇ ਤਾਂ ਇਹ ਆਉਣੇ ਨਹੀਂ ਆ। ਮੈਨੂੰ ਇੱਧਰ ਵੇਖ।
ਲੈ ਲਓ।
ਪਾ ਕੇ ਤੂੰ ਵੇਖ।
ਅੱਛਾ।
ਤੇਰੇ ਵਾਸਤੇ।
ਟਾਈਟ ਆ।
我睇下有冇大啲俾你。
38.
ਸਾਪਾ।
得得
38.
ਆਹ ਪਾ ਕੇ ਦੇਖੀ, ਕਿੰਨੇ ਸੋਹਣੇ, 100-100 ਦੇ ਆ ਸਾਰੇ। ਫਿਰ ਫਿਰ ਕੇ ਗਈਆਂ ਥੱਕ,
ਹੁਣ ਚੱਲ ਕੇ ਘਰੇ
ਹੁਣ ਚੱਲ ਕੇ ਘਰੇ ਖਾਣਾ ਖਾਂਦੇ ਆ। ਫਿਰ ਫਿਰ ਕੇ ਥੱਕ ਗਈਆਂ। ਜਿੰਨਾ ਕੁ ਸਮਾਨ ਲਿਆ ਤੁਹਾਨੂੰ ਦਿਖਾਵਾਂਗੇ ਥੋੜਾ ਬਹੁਤਾ।
ਉਹ ਕੁੜਤਾ ਯਾਰ ਜਾ ਗਿਆ ਈ।
ਹੋਰ ਵੀ ਭੁੱਖ ਲੱਗਿਆ ਹੀ ਖਾਣੇ ਦੀ ਸਮੈਲ ਆ ਕੇ।
ਦਿਓ ਮੈਂ ਚੰਗਾ ਫੋਨ ਕਰਨਾ।
ਉਹੋ ਹੀ ਆ ਜਿੱਥੋਂ ਗਈਆਂ, ਉਹੀ ਦੁਕਾਨ ਆ ਇਹ।
ਹਾਏ ਯਾਰ, ਉਹ ਲਵਾਂ ਤੇ ਨਾ।
ਲਓ ਜੀ, ਸ਼ਾਪਿੰਗ ਕਰਕੇ ਆਪਾਂ ਆ ਗਏ ਘਰੇ ਤੇ ਆਪਾਂ ਲੱਗੇ ਆ ਪੂਰੀਆਂ ਬਣਾਉਣ ਆਟੇ ਦੀਆਂ ਤੇ ਤੇਲ ਰੱਖਿਆ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਆ। ਬਾਕੀ ਦੀ ਵੀਡੀਓ ਆਪਾਂ ਫੇਰ ਸਾਰੀ ਪੂਰੀ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਭੁੱਖ ਲੱਗੀ ਆ, ਫੁੱਲ ਫੁੱਲ ਕੇ ਬਣ ਰਹੀਆਂ। ਵਿਰਾਜ ਵਾਹਵਾ ਲੰਮਾ ਟਾਈਮ ਸੁੱਤਾ ਰਿਹਾ ਹਨਾ। ਹਾਂ, ਬਟ ਸਾਡੀ ਆਉਂਦੀਆਂ ਆਉਂਦੀਆਂ ਦੀ ਸਲਾਹ ਬਣ ਗਈ ਰਸਤੇ 'ਚ ਹੀ। ਅਸੀਂ ਕਿਹਾ ਚਲ ਮਨਪ੍ਰੀਤ ਘਰੇ ਆ ਤੇ ਅੱਜ ਪੂਰੀਆਂ ਬਣਾ ਲੈਨੇ ਆ। ਸੀਗੀ ਮੈਂ ਤਾਂ ਆਖਿਆ ਤੇਰੇ ਡੈਡੀ ਰਾਤ ਕਹਿਣਗੇ ਵੀ ਪੂਰੀਆਂ ਪਕਾ ਲਓ, ਪਰ ਨਹੀਂ, ਕਰਾਰੀ ਬਣੀ ਸੀ ਸਬਜ਼ੀ। ਕੱਟ ਲਿਆ ਸਾਰਾ, ਨਿੰਬੂ ਪਾ ਲਿਆ। ਪੱਕ ਗਈਆਂ ਆਪਣੀਆਂ ਪੂਰੀਆਂ ਸਾਰੀਆਂ, ਸਬਜ਼ੀਆਂ ਲਾਈਆਂ ਹੋਈਆਂ ਗਰਮ। 40 ਨੰਬਰ, ਨੰਬਰ ਵੀ ਵੱਡੇ ਹੁੰਦੇ ਆ। ਆਹ ਕੰਪਨੀ ਦੀ ਵਧੀਆ ਹੁੰਦੀ ਜੁੱਤੀ। ਹਜੇ ਜੁੜੀਆਂ ਕੱਟਣ ਵਾਲੀਆਂ। ਡਾਰਕ ਬਰਾਊਨ ਕਲਰ। ਅਈਆ ਕਿੱਧਰ ਨੂੰ ਘੁੰਮ ਗਈ? ਪਾ ਕੇ ਵੇਖੀ, ਪਤਾ ਹੀ ਨਹੀਂ ਲੱਗਦਾ ਪੈਰ 'ਚ, ਹੌਲੀ ਬਹੁਤ ਆ। ਇਹਦੀ ਆਹ ਚੀਜ਼ ਸਾਰੀ ਕਵਰ ਹੁੰਦੀ ਹੈ ਨਾ। 40 ਨੰਬਰ ਹੈ ਨਾ, ਡਾਰਕ ਬਰਾਊਨ। ਹੌਲੀਆਂ ਬਹੁਤ ਜ਼ਿਆਦੇ ਆ ਇਹ। ਉਵੇਂ ਇੰਨੇ ਦੀਆਂ ਸੀਗੀਆਂ 200 ਤੇ 69 ਦੀਆਂ, $269। ਬਸ ਇੰਨੀ ਕੁ ਸ਼ੋਪਿੰਗ ਕੀਤੀ ਅਸੀਂ।